ਕਿ ਬੀਤੇ ਕੱਲ ਰਾਤੀ
ਯਾਰ ਮਾਈਕ ਥੱਲੇ ਕਰ ਲਓ।
ਹੌਲੀ ਬੋਲਾ।
ਯਾਰ ਸਾਰੇ
ਵੇਰਕੇ ਥਾਣੇ ਦੇ ਵਿੱਚ ਸਾਡੀ SHO, ਬਹੁਤ ਬਹਾਦਰ SHO ਆ
ਉਹ ਤਾਂ ਸੁਣਦੇ ਆ।
ਕੋਈ ਰਹਿ ਤਾਂ ਨਹੀਂ ਗਿਆ ਤੁਹਾਡਾ?
ਅਮਨਜੋਤ, ਉਹਦਾ ਰਿਕਾਰਡ ਜਿਹੜਾ, ਉਹਦਾ ਕੰਮ ਜਿਹੜਾ, ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਹੈ ਔਰ ਰਾਤੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾ ਰਹੀ ਸੀਗੀ।
ਇੱਕ ਤਾਂ ਥੱਲੇ ਮੇਰੇ ਵਾਲੀ ਰਹਿ ਗਈ। ਧਿਆਨ ਜੀ, ਮਾਈਕ ਬਾਹਰ ਕੱਢੋ ਯਾਰ,
ਤੇ ਵੇਰਕੇ ਦੇ ਅੱਗੇ ਇੱਕ ਮੂਧਲ ਪਿੰਡ ਹੈ, ਉੱਥੇ ਸ਼ਰਾਬ ਦੇ ਹਾਤੇ ਦੇ ਬਾਅਦ
ਥੱਲੇ ਕਰ ਲਓ ਮਾਈਕ।
ਭਾਜੀ, ਮੈਂ ਤੇ ਪਹਿਲਾਂ ਇੱਧਰ ਹੀ ਖਲੋਤਾ ਨਾ, ਇਹਦੇ ਕੈਮਰੇ ਚੁੱਕਦੇ ਅਗਲੇ ਨੇ।
ਕੁਝ ਬੰਦਿਆਂ ਦਾ ਝਗੜਾ ਹੋ ਗਿਆ ਆਪੋ ਵਿੱਚ। ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਵੇਲੇ ਮੌਕੇ ਤੇ ਚਲੇ ਗਏ। ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜ਼ਿਆਦੇ ਸੀਗੇ, ਉਹ ਇਹਨਾਂ ਦੇ ਗਲ ਪਏ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ, ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਨਜੋਤ ਹੈ। ਮੈਨੂੰ ਉਹਨੇ ਦੱਸਿਆ ਕਿ ਉਹ ਕਿੰਨਾ ਚਿਰ ਗੁੰਡਿਆਂ ਦੇ ਨਾਲ ਜਿਹੜੀ ਉਹ ਘੁਲਦੀ ਰਹੀ ਹੈ ਔਰ ਗੁੰਡਿਆਂ ਨੂੰ ਉਹਨੇ ਪੂਰਾ ਫੜਨ ਦੀ ਕੋਸ਼ਿਸ਼ ਕੀਤੀ, ਪਰ ਗੁੰਡੇ ਕਿਉਂਕਿ ਜ਼ਿਆਦਾ ਗਿਣਤੀ ਦੇ ਵਿੱਚ ਸੀਗੇ, ਉਹਨਾਂ ਨੇ ਉਹਦੇ ਸਿਰ 'ਚ ਸੱਟਾਂ ਲਾਈਆਂ, ਕੰਨ ਤੇ ਜਿਹੜੀ ਹੈ ਉਹ ਸੱਟ ਲੱਗੀ ਹੈ।
ਧਿਆਨ, ਮਾਈਕ ਬਾਹਰ ਕੱਢੋ।
ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਮਨਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਹੈ।
ਥੋੜਾ ਹੋਰ ਪਿੱਛੇ ਖਿੱਚ ਲਓ ਫਰੇਮ। ਥੱਲੇ ਰੱਖੋ, ਪਿੱਛੇ ਖਿੱਚੋ।
ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ। ਸਾਡੇ ਕਿਸੇ ਮੁਲਾਜ਼ਮ ਤੇ, ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੌਬ ਕਰਦੀ ਹੈ, ਜੇ ਉਹਦੇ ਵੱਲ ਕੋਈ ਉਹਨੂੰ ਆਂਚ ਆਉਂਦੀ ਹੈ ਤੇ ਅਸੀਂ ਉਹਦੇ ਨਾਲ ਚਟਾਨ ਦੀ ਤਰ੍ਹਾਂ ਜਿਹੜੇ ਖੜੇ ਆ।
ਥੋੜਾ ਪਿੱਛੇ ਖਿੱਚੋ ਹੱਥ।
ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਸ਼ਾਲ ਦੇ ਨਾਲ ਔਰ ਇੱਕ ਪ੍ਰਸ਼ੰਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ, ਬਹਾਦਰੀ ਦਾ
ਮੈਂ ਮੈਨੂੰ ਧਿਆਨ, ਮਾਈਕ ਬਾਹਰ ਕੱਢ।
ਉੱਤੋਂ ਜਗ੍ਹਾ ਥੋੜੀ ਘੱਟ ਰੱਖੋ, ਥੱਲੇ ਕਰੋ।
ਪੁਰਸਕਾਰ ਜਿਹੜਾ, ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ ਪੰਦਰਾਂ ਅਗਸਤ ਤੇ ਅਮਨਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ।
ਉੱਤੋਂ ਜਗ੍ਹਾ ਘੱਟ ਰੱਖੋ। ਉੱਤੋਂ ਥੋੜਾ ਬਹਿਣਾ, ਹਾਂ, ਬਸ ਇਸ ਤਰ੍ਹਾਂ। ਹਾਂ, ਨਹੀਂ ਨਹੀਂ, ਠੀਕ ਹੈ, ਠੀਕ ਹੈ। ਮੈਨੂੰ ਦਿਖਣ ਦਾ ਰਹਿਣ, ਫੜੀ ਰੱਖੋ ਤਰ੍ਹਾਂ।
ਔਰ ਮੈਂ ਇਨਾਮ ਦੇ ਵਜੋਂ ਆਪਣੇ ਇਖਤਿਆਰੀ ਫੰਡ ਚੋਂ ਇਕਵੰਜਾ ਹਜ਼ਾਰ ਰੁਪਈਆ ਵੀ ਜਿਹੜਾ ਉਹ ਅਮਨਜੋਤ ਨੂੰ ਦਿੱਤਾ
ਠੀਕ ਹੈ।
ਸਿਮਰ, ਥੋੜੇ ਮਾਈਕ ਥੱਲੇ ਕਰ ਲਾ ਯਾਰ, ਫੇਸ ਨਹੀਂ ਆ ਰਿਹਾ।
ਕਿ ਸਾਡੇ ਮੁਲਾਜ਼ਮ ਜਿਹੜੇ, ਸਾਡੀ ਪੁਲਿਸ ਜਿਹੜੀ ਹੈ, ਉਹ ਹੌਸਲੇ ਦੇ ਨਾਲ, ਦਲੇਰੀ ਦੇ ਨਾਲ, ਇਸੇ ਤਰ੍ਹਾਂ ਹੀ ਜਿੱਦਾਂ ਅਮਨਜੋਤ ਨੇ ਰਾਤੀ ਲੜਾਈ ਲੜੀ ਹੈ, ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਹੈ, ਜਿਹੜੇ ਕੋਈ ਬੈਡ ਐਲੀਮੈਂਟ ਹੈ, ਗੁੰਡੇ ਆ, ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ, ਕੁਛ ਇਦਾਂ ਦੀਆਂ ਸਮਾਜ ਵਿਰੋਧੀ ਤੱਤ ਜਿਹੜੇ ਆ, ਉਹਨਾਂ ਦੇ ਨਾਲ ਆਪਣੀ ਲੜਾਈ ਇਦਾਂ ਹੀ ਲੜੇ ਜਿੱਦਾਂ ਰਾਤੀ ਅਮਨਜੋਤ ਨੇ ਲੜੀ ਹੈ।
ਹੋਰ ਕਰ ਲਓ ਥੋੜੇ, ਹੌਲੀ ਹੌਲੀ।
ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣ ਆਇਆ ਔਰ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਹੈ ਹਰ ਤਰ੍ਹਾਂ। ਸਮਾਜ ਦੇ ਵਿੱਚ, ਸਮਾਜ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ।
ਇਹਨਾਂ ਨੂੰ ਸਬਕ ਸਿਖਾਇਆ ਜਾਊਗਾ ਜੀ ਹੁਣ ਪੂਰਾ।
ਬਿਲਕੁਲ, ਅਸੀਂ ਸਭ ਕਿਉਂ ਨਹੀਂ, ਸਾਡੀ ਫੋਰਸ ਰੋਜ਼ ਹੀ ਲੜਦੀ ਹੈ, ਰੋਜ਼ ਹੀ, ਐਵਰੀ ਡੇ। ਪੰਜਾਬ ਪੁਲਿਸ ਇੰਨੇ ਜੋਗੀ ਹੈ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਇਦਾਂ ਦੇ ਗਲਤ ਕੰਮ ਕਰੂਗਾ, ਉਹਦੇ ਖਿਲਾਫ ਜਿਹੜੀ ਆ ਸਾਡੀ ਪੁਲਿਸ ਸਖਤ ਕਾਰਵਾਈ ਕਰੂਗੀ।
ਹਰ ਤਰ੍ਹਾਂ ਦੀ ਉਹਦੀ ਮਦਦ ਕਰਾਂਗੇ, ਉਹਨੂੰ ਘਬਰਾਉਣ ਦੀ ਲੋੜ ਨਹੀਂ। ਪਰ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ, ਸਾਡੀ ਧੀਆਂ ਵਰਗੀ ਹੈ, ਉਹ ਬੜੇ ਬਿਲਕੁਲ ਠੀਕ ਹੈ, ਚੜ੍ਹਦੀ ਕਲਾ 'ਚ ਹੈ। ਉਹ ਕਹਿੰਦੀ ਕਿ ਸਰ, ਮੈਂ ਆਪਣੀ ਡਿਊਟੀ ਕੀਤੀ ਹੈ, ਕੋਈ ਗੱਲ ਨਹੀਂ। ਔਰ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਇੱਦਾਂ ਇੱਦਾਂ ਦੇ ਜਿਹੜੇ ਸਾਡੇ ਬਹਾਦਰ ਮੁਲਾਜ਼ਮ ਨੇ, ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਂ ਜਿਹੜਾ ਉੱਚਾ ਕੀਤਾ। ਸੋ ਮੈਂ ਇਸ ਕਰਕੇ ਆਇਆ ਸੀਗਾ, ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਆਇਆ।
ਪਰ ਸਰ, ਜੋ ਜਿਸ ਤਰੀਕੇ ਨਾਲ ਹਮਲਾ ਹੋਇਆ, ਉਹਨਾਂ ਨੇ ਕਿਹਾ ਕਿ ਤੂੰ ਪੁਲਿਸ ਵਾਲੀ ਹੈ, ਅਸੀਂ ਤੁਹਾਨੂੰ ਵੇਖ ਲਾਂਗੇ। ਉਹਨਾਂ ਨੂੰ ਪਤਾ ਸੀ ਕਿ ਪੁਲਿਸ ਦੀ ਮੁਲਾਜ਼ਮ ਹੈ, ਤਾਂ ਵੀ ਉਹਨਾਂ ਨੇ ਇਸ ਤਰ੍ਹਾਂ ਕੀਤਾ।
ਸਰ ਅਸੀਂ ਸਰ ਉਹ ਸ਼ਰਾਬੀ ਪੀਤ- ਸ਼ਰਾਬ ਪੀਤੀ ਉਹਨਾਂ ਨੇ। ਜਿਹੜਾ ਮੇਨ ਮੁਲਜ਼ਮ ਹੈ, ਜਿਹਨੇ ਅਟੈਕ ਕੀਤਾ, ਉਹਨੂੰ ਰਾਤ ਹੀ ਸਾਡੀ ਪੁਲਿਸ ਨੇ ਜਿਹੜਾ ਫੜਿਆ, ਸਾਰੀ ਰਾਤ ਸਰਚ ਕਰਕੇ। ਔਰ ਜਿਹੜਾ ਕੋਈ ਬਾਕੀ ਦੋਸ਼ੀ ਵੀ ਹੈ, ਉਹਦੀ ਵੀ ਅਸੀਂ ਭਾਲ ਕਰ ਰਹੇ ਹਾਂ। ਜਿਹੜਾ ਜਿਹੜਾ ਵੀ ਬੰਦਾ ਸਾਡੀ ਫੋਰਸ ਦੇ ਉੱਤੇ ਅਟੈਕ ਕਰਨ ਦੇ ਵਿੱਚ ਸ਼ਾਮਲ ਹੋਊਗਾ, ਉਹਦੇ ਉਹਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਾਂਗੇ।
ਪਰ ਪੁਲਿਸ ਦਾ ਡਰ ਮੁੱਕ ਗਿਆ ਸੀ ਉਹਨਾਂ ਦੇ ਅੰਦਰ ਜੀ, ਜਿਸ ਤਰੀਕੇ ਨਾਲ?
ਨਹੀਂ, ਜਦੋਂ ਬੰਦਾ ਨਸ਼ੇ 'ਚ ਹੁੰਦਾ ਉਦੋਂ ਕੋਈ ਗਲਤੀ ਕਰ ਦਿੰਦਾ।
ਤਾਂ ਕਰੋ ਥੋੜਾ, ਤਾਂ ਕਰੋ ਥੋੜਾ, ਤਾਂ ਕਰੋ ਥੋੜਾ, ਬਸ।
ਉਹ ਬੰਦੇ ਨਸ਼ੇ 'ਚ ਹੀ ਰਾਤੀ ਸ਼ਰਾਬ ਪੀਤੀ ਉਹਨਾਂ ਨੇ, ਔਰ ਸ਼ਰਾਬ ਸ਼ਰਾਬ ਵਾਲੇ ਹਾਤੇ ਦੇ ਬਾਹਰ ਲੜਾਈ ਝਗੜਾ ਹੋਇਆ।
ਬੜਾ ਇੰਨਾ ਕੀ।
ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੋਰਸ ਪੂਰੀ ਉੱਥੇ ਗਈ ਡਿਊਟੀ ਦੇ ਉੱਤੇ ਜਾ ਕੇ ਪੂਰਾ ਉਹਨਾਂ ਦੇ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ।
ਯਾਰ ਭਾਜੀ, ਮਾਈਕ ਥੋੜਾ ਪਿੱਛੇ ਖਿੱਚੋ, ਪਿੱਛੇ ਖਿੱਚੋ ਥੋੜਾ ਜਿਹਾ, ਪਿੱਛੇ ਖਿੱਚੋ ਥੋੜਾ ਜਿਹਾ।
ਜੇ ਅਮਨਜੋਤ ਨਾ ਜਾਂਦੀ ਤਾਂ ਹੋ ਸਕਦਾ ਆਪੋ ਚ ਲੜ ਕੇ ਆਪਣਾ ਜ਼ਿਆਦਾ ਨੁਕਸਾਨ ਕਰ।
ਜਿਸ ਤਰ੍ਹਾਂ ਜਿਸ ਤਰੀਕੇ ਨਾਲ ਬਰੂਟਲੀ ਅਟੈਕ ਕੀਤਾ ਗਿਆ, ਇਹ ਕਿਹਨੂੰ ਕਿਵੇਂ ਵੇਖਦੇ ਹੋ?
ਪਿੱਛੇ ਬਹੁਤ ਦੇਖ ਯਾਰ, ਪੱਗ ਤੱਕ ਪਹੁੰਚ ਗਿਆ ਉਹਦਾ, ਦੇਖੀ।
ਕਿਉਂਕਿ ਇੱਕ- ਇੱਕ ਔਰਤ ਨੂੰ ਮਾਰਨਾ, ਇੱਕ ਔਰਤ ਨੂੰ ਮਾਰ।
ਨਹੀਂ, ਕੋਈ ਗੱਲ ਨਹੀਂ, ਬਰੂਟਲੀ ਕੋਈ ਨਹੀਂ। ਜਿਹੜੇ ਔਰਤ ਨੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ 'ਚ ਸਮਝੀ ਜਾਂਦੀ, ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਸਾਡੀਆਂ ਮਾਵਾਂ ਭੈਣਾਂ ਤੇ ਮਤਲਬ ਜਿਹੜਾ ਜੇ ਅਟੈਕ ਕਰਦੇ, ਉਹਨਾਂ ਨੂੰ ਸਮਝ ਨਹੀਂ ਗਈ। ਅੱਜ ਔਰਤ ਜਿਹੜੀ ਕਿੱਥੇ ਪਹੁੰਚ ਗਈ ਹੈ। ਅੱਜ ਸਾਡੀਆਂ ਧੀਆਂ ਪਾਇਲਟ ਬਣ ਗਈਆਂ, ਅੱਜ ਸਾਡੀਆਂ ਧੀਆਂ ਬਾਰਡਰਾਂ ਤੇ ਖੜੀਆਂ, ਐਸਐਲਆਰ ਤੇ ਐਲਐਮਜੀ ਲੈ ਕੇ ਬੀਐਸਐਫ ਦੇ ਵਿੱਚ, ਸੀਆਰਪੀ ਦੇ ਵਿੱਚ ਖੜੀਆਂ। ਪੰਜਾਬ ਦੇ ਵਿੱਚ ਤੁਸੀਂ ਵੀ ਪੜ੍ਹਿਆ ਕੱਲ ਐਸਐਸਪੀ ਲੱਗੇ, ਕਿੰਨੀਆਂ ਸਾਡੀਆਂ ਧੀਆਂ ਜਿਹੜੀਆਂ ਐਸਐਸਪੀ ਲੱਗੀਆਂ, ਡੀਆਈਜੀ ਬਣੀਆਂ, ਆਈਜੀ ਬਣੀਆਂ। ਇਹਨਾਂ ਇਹ ਬੇਸਮਝ ਲੋਕ ਨੇ ਜਿਹੜੇ ਨਸ਼ੇ ਦੇ ਵਿੱਚ ਇਦਾਂ ਦਾ ਕਾਰਵਾਈ ਕਰਦੇ ਆ ਸਾਡੀ। ਠੀਕ ਹੋ?
ਵਧੀਆ, ਹਾਂਜੀ।
ਇੱਧਰ
ਹਾਂਜੀ, ਤੇਰਾ ਤਿਆਰ।
ਅੱਛਾ, ਠੀਕ ਹੈ,
ਹਾਂਜੀ।
ਅੱਛਾ,
ਬੜੀ ਦਲੇਰੀ ਕੀਤੀ ਸਰ ਆਪ।
ਕਿੰਨੇ ਲੜਦੇ ਰਹੇ?
ਦੱਸ ਦਿਓ ਅਮਨ ਜੀ, ਦੱਸ ਦਿਓ ਕੀ ਹੋਇਆ, ਦੱਸ ਦਿਓ ਕੀ ਦੱਸ ਦਿਓ ਕੀ ਗੱਲ ਹੋਈ ਸੀ, ਕਿਵੇਂ ਦੱਸ ਦਿਓ।
ਕਿੰਨੇ ਕਿੰਨੇ ਕੁ ਜਾਣੇ ਸੀਗੇ?
ਮੈਂ ਸਰ ਖੜੀ ਸੀ ਡਾਕਟਰ।
ਅੱਛਾ,
ਅਸੀਂ ਤੇ ਘਰ ਨੂੰ ਚਲਦੇ ਸੀ, ਅਸੀਂ ਕਿਹਾ ਸੋਚਿਆ ਰਾਊਂਡ ਲਾ ਜਾਈਏ, ਚਲੋ ਏਰੀਆ ਦਾ ਮੋਸਟਲੀ ਹੁੰਦਾ, ਜਾਂਦੀ ਵਾਰ ਰਾਊਂਡ ਲਾ ਜਾਈਏ।
ਹਮ ਹਮ
ਉਹ ਸਰ ਉਹਨਾਂ ਨੂੰ ਕਿਹਾ, ਨਾਲ ਦੇ ਨੇ ਕਿਹਾ ਮੇਰੇ ਨੇ ਕਿ SHO ਆ ਤੇ ਜਾਓ ਤੁਸੀਂ, ਇੱਥੇ ਕੀ ਕਰਦੇ ਜੀ? ਸਰ ਥੋੜ੍ਹੇ ਜਾਣੇ ਚੱਲ ਗਏ, ਉਹ ਤਿੰਨ ਚਾਰ ਜਾਣੇ ਰਹਿ ਗਏ।
ਹਮ
ਮੈਂ ਵੇਖਦੀ ਪਈ ਸੀ ਠੇਕੇ ਵਾਲੇ ਠੇਕੇ ਵਾਲੇ ਆਪਣਾ ਨਾ ਕੰਮ ਜਿਹਾ ਕਰਦੇ ਪਏ। ਮੁੰਡੇ ਨੂੰ ਫੜਿਆ ਸਰ, ਤੇ ਉਹ ਮੁੰਡੇ ਨੂੰ ਫੜਿਆ, ਮੁੰਡਾ ਭੱਜਣ ਲੱਗਾ।
ਬੜਾ ਘੁਲਿਆ ਸਰ ਮੇਰੇ ਨਾਲ, ਮੈਂ ਉਹਨੂੰ ਜਾਣ ਨਹੀਂ ਦਿੱਤਾ।
ਹੂੰ। ਅੱਛਾ।
ਇੱਕ ਦੋ ਜਾਣੇ ਉਹਦੇ ਨਾਲ ਏਐਸਆਈ ਨਾਲ ਘੁਲਦੇ ਰਹੇ, ਇੱਕ ਮੇਰੇ ਨਾਲ ਘੁਲਦਾ ਰਿਹਾ। ਉਹਨਾਂ ਚੋਂ ਇੱਕ ਮੁੰਡਾ ਸਰ ਉਹੀ ਫੌਜੀ ਜਿਹੜਾ, ਉਹਨੇ ਮੇਰੇ ਵਾਲ ਚੜਾਇਆ ਤੇ ਉਹਨੂੰ ਮੁੰਡੇ ਨੂੰ ਛੱਡ ਦੋ, ਆਂਦਾ ਇਹਨੂੰ ਛੱਡ, ਮੇਰਾ ਭਰਾ ਆ। ਮੈਂ ਕਿਹਾ ਇਹਨੂੰ ਨਹੀਂ ਮੈਂ ਛੱਡਣਾ।
ਹੂੰ ਹੂੰ।
ਉਹਨੂੰ ਮੈਂ ਸਰ ਬੜਾ ਘੁਲ ਕੇ ਹੈ ਨਾ, ਪੂਰਾ ਨੀਚੇ ਦੱਬ ਕੇ ਰਾਹ 'ਚ ਜਾਂਦੇ ਲੋਕਾਂ ਨੂੰ ਬੜੀਆਂ ਆਵਾਜ਼ਾਂ ਮਾਰੀਆਂ ਵੀ ਸਾਡੀ ਹੈਲਪ ਕਰ ਦਿਓ, ਹੈਲਪ ਕਰ ਦਿਓ। ਸਰ ਕੋਈ ਨਹੀਂ ਰੁਕਿਆ।
ਹੂੰ।
ਫਿਰ ਜਦੋਂ ਏਐਸਆਈ ਦੀ ਬੇਵਾ ਹੋ ਗਈ ਨਾ, ਫਿਰ ਉਹਨੇ ਦੱਸਿਆ ਕਿ ਤੁਹਾਡੇ ਨਾਲ ਬੜਾ ਤੇ ਤੋਂ ਜ਼ਿਆਦਾ ਨਿਕਲ ਜੇ ਤੇ ਤੁਸੀਂ ਛੱਡੋ ਇਹਨੂੰ।
ਚਲੋ ਕੋਈ ਜਾਣ ਦਾ ਠੀਕ ਆ, ਤੁਸੀਂ ਪੂਰੀ ਜਦੋਂ ਦੇਖੋ।
ਨਹੀਂ ਸਰ, ਕੋਈ ਨਹੀਂ, ਥੋੜਾ ਜਿਹਾ ਉੱਤੇ ਹੋ ਜਾਣਾ ਠੀਕ।
ਹਾਂ, ਨਹੀਂ, ਕੋਈ ਨਹੀਂ ਕਹਿੰਦਾ, ਨਾਲ ਮੁਲਾਜ਼ਮ ਮੁਲਾਜ਼ਮ ਲੈ ਕੇ ਥੋੜਾ ਜ਼ਿਆਦਾ ਨਾਲ ਲੈ ਕੇ ਨਿਕਲਿਆ ਕਰੋ।
ਹਾਂਜੀ। ਨਹੀਂ ਸਰ, ਉਹ ਜਦੋਂ ਗਸ਼ਤ ਵਗੈਰਾ ਤੇ ਜਾਈਦਾ ਉਦੋਂ ਸਾਰੇ ਹੁੰਦੇ ਨਾਲ।
ਹੂੰ
ਉਹਦੇ ਘਰ ਆਉਂਦੇ ਪਏ ਸੀ ਨਾ, ਤੇ ਤਾਂ ਨਹੀਂ ਆਈਦਾ।
ਹੂੰ ਹੂੰ ਹੂੰ।